ਅੱਜ ਨਾ ਬਾਈ ਕੋਲੇ ਆਏ ਸੀ, ਬਾਈ ਮਿੰਟੂ ਕੋਲੇ ਆਏ ਸੀ manukhta_di_sewa ਤੇ ਉੱਥੇ ਨਾ ਸਾਨੂੰ ਹੇਠਾਂ ਸਾਰੇ ਕੱਪੜੇ ਕੁੱਪੜੇ ਠੀਕ ਕਰੀ ਜਾਂਦੇ ਆ ਤੇ ਬਾਈ ਗੁਰਪ੍ਰੀਤ, ਆਹ ਗੁਰਪ੍ਰੀਤ ਬਾਈ ਮਿਲ ਪਿਆ ਮੈਨੂੰ, ਆਹ ਗੁਰਪ੍ਰੀਤ ਬਾਈ ਮਿਲ ਪਿਆ। ਬਾਈ ਦੀ ਮੈਂ ਨਾ ਵੀਡੀਓ ਦੇਖੀ ਸੀ ਕਿ ਬਾਈ ਨੂੰ ਬਿਲਕੁਲ ਨਹੀਂ ਸੀ ਦਿਸਦਾ ਤੇ ਅੱਜ ਬਾਈ ਇੱਥੇ ਕੱਲੇ ਕੱਲੇ ਨਾ ਆਹ ਕੱਪੜੇ ਨੂੰ ਕਿਵੇਂ ਆਇਡੈਂਟੀਫਾਈ ਕਰਦਾ, ਆਪਾਂ ਸਾਰਾ ਬਾਈ ਤੋਂ ਹੀ ਪੁੱਛਾਂਗੇ। ਗੁਰਪ੍ਰੀਤ ਬਾਈ, ਕਿੰਨਾ ਚਿਰ ਨਹੀਂ ਦਿਸਿਆ ਤੁਹਾਨੂੰ? ਜਮਾਂ ਹੀ ਨਹੀਂ ਦਿਸਿਆ ਕਿੰਨਾ ਚਿਰ? ਦੁਨੀਆ ਹੀ ਹੈ ਨਹੀਂ ਸੀ ਤੁਹਾਡੇ ਵਾਸਤੇ
ਸਾਲ ਦੇ ਕਰੀਬ ਨਹੀਂ ਹਾਂਜੀ ਹਾਂਜੀ
ਜਮਾਂ, ਮਤਲਬ ਦੁਨੀਆ ਹੀ ਖਤਮ ਸੀਗੀ ਤੁਹਾਡੇ ਲਈ ਵੀ ਬਸ ਕੱਲਾ ਅੱਖਾਂ ਦੇ ਮੂਹਰੇ ਹਨੇਰਾ ਸੀਗਾ।
ਹਾਂਜੀ।
ਉਸ ਤੋਂ ਬਾਅਦ ਬਾਈ ਨਾਲ ਕਿਵੇਂ ਮੁਲਾਕਾਤ ਹੋ ਗਈ, ਗੁਰਪ੍ਰੀਤ ਨਾਲ ਕਿਵੇਂ ਹੋਈ?
ਬਾਈ ਨਾਲ ਜਿੱਦਾਂ ਮੇਰੇ ਯਾਰ ਦੋਸਤ ਸੀਗੇ, ਉਹਨਾਂ ਦਾ ਕੰਟੈਕਟ ਸੀਗਾ ਜੀ ਬਾਈ ਨਾਲ।
ਜੀ
ਵੀਡੀਓ ਦੇਖਦੇ ਹੁੰਦੇ ਸੀ, ਉਹਨੇ ਬਾਈ ਜੀ ਨਾਲ ਗੱਲਬਾਤ ਕੀਤੀ ਅਤੇ ਉਹਨੇ ਗੱਲਬਾਤ ਕਰਕੇ ਬਾਈ ਜੀ ਕਹਿੰਦੇ ਫਿਰ ਲੈ ਆਓ ਤੁਸੀਂ।
ਜੀ। ਕਿੰਨੇ ਚਿਰ ਚ ਨਿਗਾਹ ਵਾਪਸ ਆ ਗਈ ਸੀ ਤੁਹਾਡੀ ਫਿਰ ਬਾਈ ਨਾਲ ਮਿਲਣ ਤੋਂ ਬਾਅਦ?
ਬਾਈ ਨਾਲ ਮਿਲਣ ਤੋਂ ਬਾਅਦ 'ਚ 2 ਕੁ ਮਹੀਨੇ ਦੇ ਵਿੱਚ ਵਿੱਚ ਆ ਗਈ ਸੀਗੀ। ਬਹੁਤ ਜਗ੍ਹਾ ਗਏ, ਪਹਿਲਾਂ ਬਾਬਾ ਹੋਸਪਿਟਲ ਦੇ ਵਿੱਚ ਗਏ, ਉਹ ਕਰ ਨਹੀਂ ਸੀ ਰਹੇ ਆਪਰੇਸ਼ਨ।
ਆਪਰੇਸ਼ਨ ਨਹੀਂ ਕਰ ਰਹੇ ਸੀ।
ਹਾਂਜੀ, ਫਿਰ ਦਇਆਨੰਦ DMC ਉੱਥੇ ਉਹਨੇ ਕੀਤਾ ਬੜੀ ਮੁਸ਼ਕਲ ਦੇ ਨਾਲ।
ਤੇ ਪਹਿਲੇ ਦਿਨ ਜਦੋਂ ਤੁਹਾਨੂੰ ਕੀ ਦਿਸਿਆ ਸੀ, ਪਹਿਲੇ ਦਿਨ ਕੀ ਦਿਸਿਆ ਸੀ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਨਿਗਾਹ ਆ ਗਈ, ਕੀ ਦਿਸਿਆ ਸੀ ਪਹਿਲੇ ਦਿਨ?
ਪਹਿਲੇ ਤਾਂ ਨਾ ਪ੍ਰਸ਼ਾਦਾ ਛਕਣ ਦੇ ਟਾਈਮ ਹੀ ਜਿੱਦਾਂ ਜਾਣੀ ਕਿ ਪਤਾ ਲੱਗਾ ਸਾਨੂੰ, ਬੈਠੇ ਸੀ ਸਾਰੇ ਅਤੇ ਜਦੋਂ ਅੱਖ ਖੋਲ੍ਹੀ ਤਾਂ ਨਿਗਾਹ ਪਏ ਸਾਰੇ ਬੰਦੇ।
ਜੀ। ਅੱਛਾ, ਬੰਦੇ ਨਿਗਾਹ ਪਏ।
ਹਾਂਜੀ।
ਕੋਈ ਚੇਤੇ ਆ ਸ਼ਕਲ ਕਿ ਕਿਹਦੀ ਨਿਗਾਹ ਪਹਿਲਾਂ, ਕਿ ਕਿਹੜੀ ਸਿਆਣ ਆ ਗਈ ਸੀ, ਜਾਂ ਉਹ ਬੰਦੇ ਸਾਰੇ ਬੇਪਛਾਣ ਹੀ ਸੀਗੇ?
ਨਹੀਂ, ਸਾਰੇ ਜਿੱਦਾਂ ਜਾਣੀ ਕਿ ਆਵਾਜ਼ ਤੋਂ ਪਛਾਣਦਾ ਸੀ ਮੈਂ, ਊਂ ਫਿਰ ਬਾਅਦ 'ਚ ਪਤਾ ਲੱਗਾ ਵੀ ਆਹ ਆਵਾਜ਼ ਤੋਂ ਆਹ ਬੰਦਾ।
ਹਾਂ। ਜਦੋਂ ਤੁਸੀਂ ਪਹਿਲੀ ਵਾਰ ਬਾਈ gurpreetmintu ਨੂੰ ਵੇਖਿਆ, ਸ਼ਕਲ ਵੇਖਣ ਸਾਰ ਪਹਿਚਾਣ ਗਏ ਸੀ ਕਿ ਜਾਂ ਤੁਹਾਡੇ ਦਿਮਾਗ 'ਚ ਖਿਆਲ 'ਚ ਸ਼ਕਲ ਹੋਰ ਸੀ ਜਦੋਂ ਬਾਈ ਨੂੰ?
ਹਾਂਜੀ। ਨਹੀਂ, ਬਾਈ ਉਹਨਾਂ ਨੂੰ ਪਛਾਣ ਗਏ ਸੀ, ਜਿੱਦਾਂ ਡੇਲੀ ਆ ਕੇ ਗੱਲਬਾਤ ਕਰਦੇ ਸੀ।
ਹਾਂ,
ਜਦੋਂ ਉਹ ਆਏ, ਉਹ ਬੋਲੇ ਤਾਂ ਉਹਨਾਂ ਨੇ ਪਛਾਣ ਲਿਆ ਸੀ ਵੀ ਜੇ ਬਾਈ ਜੀ ਆ।
ਬੋਲੇ ਤੋਂ ਸਿਆਣਿਆ।
ਹਾਂਜੀ
ਜਿਹੜੀ ਤੇਰੇ ਦਿਮਾਗ 'ਚ ਅੰਦਰ ਬਾਈ ਦੇ ਸ਼ਕਲ ਬਣੀ ਵੀ ਸੀ, ਤੇਰੇ ਅੰਦਰ ਵੀ ਕੋਈ ਸ਼ਕਲ ਬਣੀ ਹੋਊ ਵੀ ਇਹੋ ਜਿਹਾ ਬੰਦਾ ਹੋਊਗਾ ਇਹ, ਉਹੋ ਜਿਹਾ ਹੀ ਬੰਦਾ ਸੀ ਜਾਂ ਜਦੋਂ ਅੱਖਾਂ ਦੇ ਸਾਹਮਣੇ ਦੇਖਿਆ ਪਹਿਲੀ ਵਾਰ?
ਹਾਂਜੀ ਹਾਂਜੀ। ਸੇਮ, ਹਾਂਜੀ, ਸੇਮ ਹੀ ਸੀ। ਹਾਂਜੀ
ਤੇ ਉਦੋਂ ਬਾਅਦ ਪਿੰਡ ਜਾਂਦੇ ਹੁੰਦੇ ਆ?
ਹਾਂਜੀ। ਪਿੰਡ ਕੱਢਿਆ ਜੀ ਤਾਂ ਗੇੜਾ ਜੀ।
ਪਿੰਡ ਕਿਹੜਾ ਕੱਢੇ ਹੁੰਦੇ?
ਹਾਂਜੀ।
ਇੱਥੇ ਕੀ ਕਰ ਰਹੇ ਆ ਮਾੜਾ ਜਿਹਾ ਦੱਸੋਗੇ?
ਇੱਥੇ ਆਪਾਂ ਇਹ ਕੱਪੜਿਆਂ ਦਾ ਸਾਰਾ ਅਰੇਂਜਮੈਂਟ ਕਰੀਦਾ, ਜਿੱਦਾਂ ਰੂਟੀਨ ਦੇ ਵਿੱਚ ਜਿਹੜੇ ਪਵਾਈ ਦੇ ਜੀ, ਉਹ ਫਿਰ ਇੱਕ ਦਿਨ ਪਹਿਲਾਂ ਰੈਡੀ ਕਰਕੇ ਰੱਖੀਦੇ ਸੀ ਜੀ।
ਇਹ ਨਹੀਂ ਗੁਰਪ੍ਰੀਤ ਵੀਰੇ, ਇਹਦੇ ਵਿੱਚੋਂ ਤੁਸੀਂ ਐ ਕਿਵੇਂ ਸਿਆਣਦੇ ਆ ਕਿ ਕਿਹੜਾ ਕਿ ਕਿਹਦੇ ਜਿਹਦਾ ਮਰਜ਼ੀ ਪੈ ਜਾਂਦਾ?
ਨਹੀਂ ਜੀ, ਇਹ ਸਿਰਫ ਉਹਦਾ ਉਹਦੇ ਪਊਗਾ ਜਿਹਦਾ ਨਾਂ ਲਿਖਿਆ ਜੀ, ਦੂਸਰਾ ਨਹੀਂ ਪਊਗਾ ਕੋਈ ਵੀ। ਜਿੱਦਾਂ ਹੁਣ,
ਮਤਲਬ ਜੇ ਆਹ ਰਾਮ ਬਹਾਦਰ ਦਾ ਹੈ
ਹਾਂਜੀ, ਅਤੇ ਇਹਦੇ ਨਾਲ ਇਹਦੀ ਸਵੈਟ ਬੰਨੀ ਜਾਣੀ ਆ, ਉਹ ਸੈੱਟ ਪੂਰਾ ਉਹਦੇ ਪਊਗਾ ਜੀ।
ਤੇ ਜਿਵੇਂ ਰਾਮ ਬਹਾਦਰ ਦਾ ਇੱਥੇ ਤੁਸੀਂ ਸੈੱਟ ਬਣਾਤਾ, ਤੇ ਇੱਥੇ ਤਾਂ ਮੈਨੂੰ ਪਤਾ ਹੀ ਨਹੀਂ ਲੱਗਣਾ ਰਾਮ ਬਹਾਦਰ ਦਾ ਕਿੱਧਰ ਆ।
ਹਾਂਜੀ। ਨਹੀਂ, ਇਹ ਸੈੱਟ ਬਣ ਕੇ ਹੀ ਉੱਧਰਲੇ ਪਾਸੇ ਰੱਖ ਲਈਦਾ ਜੀ, ਉਹ ਰੱਖੇ ਹੋਏ ਆ ਸਾਹਮਣੇ ਸਾਡੇ ਸੈੱਟ ਬਣਾ ਕੇ ਜੀ।
ਜੀ।
ਉੱਥੋਂ ਫਿਰ ਇੱਕ ਇੱਕ ਸੈੱਟ ਚੱਕ ਕੇ ਰਜਿਸਟਰ 'ਤੇ ਟਿੱਕ ਕਰ ਕਰਕੇ ਅਸੀਂ ਕੱਢਣਾ ਜੀ।
ਤੇ ਇਹ ਹਰ ਰੋਜ਼ ਹੋਣਾ।
ਹਾਂਜੀ ਜੀ, ਹਰ ਰੋਜ਼ ਕੱਢਦੇ।
ਇਹ ਤੁਸੀਂ ਇਹਦੀ ਡਿਊਟੀ ਤੁਹਾਡੇ ਕੋਲੇ ਆ?
ਹਾਂਜੀ, ਇਹ ਸਾਰੀ ਰੂਟੀਨ ਵਾਲੇ ਕੰਮ ਦੀ ਸਾਡੇ ਕੋਲ ਹੈ ਜੀ।
ਅੱਛਾ, ਤੁਸੀਂ ਹਰ ਰੋਜ਼ ਕੱਪੜੇ ਜਿਹੜੇ ਸ਼ਾਮ ਨੂੰ ਲੈਣੇ ਆ, ਉਹ ਧੋਤੇ ਜਾਣੇ ਆ?
ਹਾਂਜੀ। ਹਾਂਜੀ।
ਉਹ ਧੋ ਕੇ ਹਰ ਰੋਜ਼ ਤੁਸੀਂ ਸਵੇਰ ਨੂੰ ਸੈੱਟ ਬਣਾ ਕੇ ਉਹਨਾਂ ਦੇ ਪਾਉਣੇ ਆ?
ਹਾਂਜੀ, ਹਰ ਰੋਜ਼ ਜੀ, ਡੇਲੀ ਬਦਲੇ ਜਾਂਦੇ।
ਹਰ ਰੋਜ਼ ਪਾਉਣੇ ਆ? ਤੇ ਬਾਈ ਜੀ, ਮੈਂ ਨਾ ਇੱਕ ਗੱਲ ਵੈਸੇ ਬਾਈ ਹੁਣਾਂ ਨੂੰ ਦੇਖਦਾ ਵੀ ਜਿਵੇਂ ਸਾਰੇ ਮਰੀਜ਼ਾਂ ਦੇ ਕੱਪੜੇ ਅੱਡ ਅੱਡ, ਬਿਮਾਰੀਆਂ ਵਾਲੇ ਵੀ ਅੱਡ ਅੱਡ ਕਰਦੇ ਆ, ਕਹਿੰਦੇ ਵੀ ਜਿਹੜੇ ਸਕਿਨ ਵਾਲੇ ਆ ਉਹਨਾਂ ਨੂੰ ਅਲੱਗ, ਜਿਹੜੇ ਤੰਦਰੁਸਤ ਆ ਉਹਨਾਂ ਦੇ ਅਲੱਗ ਆ, ਵੀ ਮਤਲਬ ਕੱਪੜਾ ਵੀ ਕੱਪੜੇ 'ਚ ਰਲਾਉਂਦੇ ਨਹੀਂ।
ਹਾਂਜੀ ਹਾਂਜੀ, ਸਾਰਾ ਕੁਛ। ਹਾਂਜੀ, ਸਕੈਨ ਵਾਲੇ ਅਲੱਗ ਰੱਖੀ ਦੇ ਆ ਜੀ। ਹਾਂਜੀ। ਨਹੀਂ ਜੀ, ਉੱਧਰ ਧੋਤੇ ਵੀ ਅਲੱਗ ਜਾਂਦੇ ਆ, ਰੱਖੀ ਦੇ ਵੀ ਅਲੱਗ ਹੈ ਜੀ।
ਵੀ ਦੇਖੋ ਵੀ ਮਤਲਬ ਯਾਰ ਜੇ ਕਿਸੇ ਨੂੰ ਇਨਫੈਕਸ਼ਨ ਹੋਵੇ ਤਾਂ ਫੈਲ ਸਕਦੀ ਆ, ਹਨਾ?
ਹਾਂਜੀ, ਉਹਨਾਂ ਦਾ ਅਲੱਗ ਹੀ ਰੱਖੀ ਦੇ ਜੀ।
ਉਹਨਾਂ ਦੇ ਧੋਤੇ ਵੀ ਅਲੱਗ ਜਾਣੇ, ਉਹਨਾਂ ਨੂੰ ਧੋਣ ਵਾਲੇ ਭਾਂਡੇ ਵੀ ਅਲੱਗ ਹੀ ਆ। ਇਹ ਸਭ ਤੋਂ ਵੱਡੀ ਗੱਲ ਆ।
ਹਾਂਜੀ, ਅਲੱਗ ਹੀ ਧੋਤੇ।
ਤੁਹਾਡੇ ਨਾਲ ਇੱਥੇ ਕੰਮ ਕਰ ਰਿਹਾ, ਮੇਰੇ ਹਿਸਾਬ ਨਾਲ ਮੈਨੂੰ ਮੰਤਰੀ ਦੱਸਿਆ ਸੀ, ਮੁੱਖ ਮੰਤਰੀ ਇੱਥੇ ਕੰਮ ਕਰਦਾ।
ਹਾਂਜੀ, ਮੁੱਖ ਮੰਤਰੀ ਜੀ।
ਮੁੱਖ ਮੰਤਰੀ ਦੀ ਡਿਊਟੀ ਵੀ ਇੱਥੇ ਆ। ਮੁੱਖ ਮੰਤਰੀ ਉਰੇ ਆਇਓ।
ਸਲਾਮ ਬਾਈ।
ਇਹ ਬਾਈ ਦੀ ਸਤਨਾਮ ਮੁੱਖ ਮੰਤਰੀ ਦੀ ਡਿਊਟੀ ਇੱਥੇ ਆ।
ਹਾਂਜੀ।
ਇਹ ਸਤਨਾਮ ਬਾਈ ਉਹਨਾਂ ਨਾਲ ਆਉਂਦੇ ਜੀ।
ਮੁੱਖ ਮੰਤਰੀ ਕੀ ਕੰਮ ਕਰ?
ਹਾਂਜੀ।
ਅੱਛਾ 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 ਅੱਛਾ, ਤਾਂ ਸੂਟ ਸਮਾਉਣਾ ਆ?
ਹਾਂਜੀ ਹਾਂਜੀ, ਪੈਂਟ ਕੋਟ ਲੈਣਾ ਜੀ।
ਹਾਂਜੀ, ਇਹ ਪੈਂਟ ਕੋਟ ਦੀ ਤਿਆਰੀ ਕਰ ਰਹੇ।
ਲੈ ਪੈਂਟ ਕੋਟ ਕੱਲ ਨੂੰ ਪਾਉਣਾ ਨਾ, ਪੈਂਟ ਕੋਟ ਕੱਲ ਨੂੰ ਨਵਾਂ ਸਾਲ ਆ, ਪੈਂਟ ਕੋਟ ਪਾਉਣਾ। ਮੈਂ ਤਾਂ ਕਿਹਾ ਡਿਊਟੀ ਇੱਥੇ ਆ ਬਾਈ ਦੀ।
ਹਾਂਜੀ ਹਾਂਜੀ, ਉਹ ਭਾਜੀ ਦਾ ਵਿਆਹ ਨਾ।
ਨਹੀਂ ਜੀ, ਇੱਥੇ ਸਾਡੇ ਕੋਲ ਤਿਆਰ ਹੋਣਾ ਆਉਂਦਾ ਹੁੰਦਾ ਜੀ।
ਆ ਜਾ ਬਾਈ, ਆ ਜਾ।
ਆ ਜਾਓ, ਆ ਜਾਓ।
ਠੀਕ ਹੈ ਠੀਕ ਹੈ ਠੀਕ ਹੈ, ਚੱਲ ਕਰ ਮੰਤਰੀ ਕੰਮ, ਬਸ ਠੀਕ ਆ।
ਹਾਂਜੀ ਹਾਂਜੀ।
ਅਸੀਂ ਇਦਾਂ ਤੋਂ ਜਾਣਕਾਰੀ। ਇੱਕ ਆਹ ਮੁੰਡਾ ਇੱਥੇ ਬਾਈ, ਇਹ ਕੀ ਲਿਖਦਾ ਸੀਗਾ? ਆਹ ਕੀ ਲਿਖਦਾ ਇਹ?
ਇਹ ਜਵਾਕ ਜਿੱਦਾਂ ਜੀ ਛੁੱਟੀ ਆ ਜਦੋਂ ਆਪਣੇ ਕੋਲ ਆ ਜਾਂਦੇ ਆ ਜੀ।
ਹਾਂਜੀ, ਤੇ ਜੇ ਇਹਨੇ ਗਲਤ ਕਰਤਾ ਕੋਈ ਗੁਰਪ੍ਰੀਤ ਕੰਮ, ਤੁਸੀਂ ਇਹਦਾ ਕੰਮ ਚੈੱਕ ਕਰਦੇ ਵੀ ਸਹੀ ਕਰਦਾ ਇਹ?
ਤੇ ਹਾਂਜੀ ਹਾਂਜੀ, ਚੈੱਕ ਕਰ ਲਈਦਾ ਜੀ ਸਾਰਾ ਜਦੋਂ।
ਇਹ ਆਹ ਕੀ ਲਿਖਿਆ ਇਹਨੇ? ਆਹ ਕੀ, ਆਹ ਨਿਸ਼ਾਨ ਜੇ ਕੀ ਲਾਈ ਜਾਂਦਾ ਹੈ?
ਹਾਂਜੀ, ਆਹ ਜਿੱਦਾਂ ਜਿਹੜਾ ਸਾਈਜ਼ ਆ ਉਹ ਲੱਗਦਾ ਜੀ, ਸਾਈਜ਼ ਲਿਖੀ ਜਾਈਦਾ ਮਗਰ ਜੀ।
ਐਕਸਲ।
ਉਹ ਤੋਂ ਫਿਰ ਅਸੀਂ ਗਿਣਤੀ ਕਰ ਲਈਦੀ ਆ, ਐਲ, ਐਮ, ਐਕਸਲ ਸਾਰੇ ਸਾਈਜ਼ ਗਿਣਤੀ ਕਰ ਲਈਦੇ।
ਜੀ। ਅੱਛਾ, ਮੈਂ ਤਾਂ ਕਿਹਾ ਕੋਈ ਕਾਂਟੀਆਂ ਮਾਰ ਰਿਹਾ, ਅਸਲ 'ਚ ਇਹ 3X ਲਿਖਿਆ ਹੋਇਆ।
ਹਾਂਜੀ
ਅੱਛਾ, ਇਹ ਪੁੱਤ ਤੂੰ ਲਿਖਿਆ?
ਹਾਂਜੀ।
ਤੈਨੂੰ ਪਤਾ ਹੈ ਵੀ ਇਹ ਕੀ ਕਰਦਾ ਹੈ?
ਹਾਂਜੀ।
ਅੱਜ ਛੁੱਟੀ ਵਾਲੇ ਦਿਨ ਆਇਆ। ਕਿਹੜਾ ਪਿੰਡ ਆ ਤੇਰਾ?
ਹਾਂਜੀ,
ਮੁਕਤਸਰ ਜੀ।
ਮੁਕਤਸਰ ਸਾਹਿਬ?
ਹਾਂਜੀ।
ਅੱਛਾ, ਉੱਥੋਂ ਆਇਆ।
ਇੱਥੇ ਰਹਿੰਦੇ ਆ ਜੀ।
ਅੱਛਾ, ਇੱਥੇ ਰਹਿੰਦਾ।
ਹਾਂਜੀ
ਅੱਛਾ, ਆਪਣੇ ਇੱਥੇ ਹੀ ਰਹਿੰਦਾ।
ਹਾਂਜੀ ਹਾਂਜੀ, ਆਪਣੇ ਕੋਲ 80-90 ਜਵਾਕ ਹੈਗੇ ਨੇ ਬੱਚੇ।
ਅੱਛਾ, 80-90 ਬੱਚੇ ਆ ਐਵੇਂ ਦੇ।
ਹਾਂਜੀ ਹਾਂਜੀ ਹਾਂਜੀ, ਇੱਥੇ ਪੜ੍ਹਦੇ।
ਇਹ ਇੱਥੇ ਹੀ ਪੜਦਾ?
ਕਿਹੜੇ ਪੁੱਤ ਪੜ੍ਹਨ ਲੱਗੇ, ਪੜ੍ਹਨ ਕਿੰਨੇ?
ਹਾਂਜੀ, ਟਿਊਸ਼ਨ ਲੱਗਾ ਜੀ।
ਹਾਂਜੀ, ਟਿਊਸ਼ਨ ਲੱਗ ਗਿਆ, ਸਕੂਲ 'ਚ ਵੀ ਲੱਗ ਜਾਣਾ ਨੇ।
ਅੱਛਾ, ਇੱਥੇ ਰਹਿੰਦਾ। ਹੂੰ ਆ ਜਾ ਪ੍ਰੀਤ ਇੱਧਰਲੇ ਪਾਸੇ ਆ। ਗੁਰਪ੍ਰੀਤ ਇੱਧਰਲੇ ਪਾਸੇ ਦੱਸ ਮੈਨੂੰ ਕੀ ਆ। ਗੁਰਪ੍ਰੀਤ, ਫਿਰ ਜਿਹੜੇ ਨਵੇਂ ਕੱਪੜੇ ਆਉਂਦੇ ਆ, ਕੋਈ ਨਵੇਂ ਕੱਪੜੇ ਸੰਸਥਾ ਨੂੰ ਦੇ ਕੇ ਜਾਂਦਾ, ਉਹ ਫਿਰ ਆਪਾਂ ਉਹ ਵੀ ਤੁਸੀਂ ਹੀ ਇੱਥੋਂ ਕੱਢ ਕੇ ਦਿੰਨੇ ਵੀ ਕਿੰਨਿਆਂ ਕਿਹੜੇ ਸਾਈਜ਼ਾਂ ਦੀ ਕਿਹੜੀ ਲੋੜ ਆ?
ਹਾਂਜੀ ਹਾਂਜੀ, ਨਵਾਂ ਮਾਲ ਮੇਨਟੇਨ ਮੁੰਡਾ ਮਨੀਸ਼ ਹੈ ਜੀ, ਉਹ ਕਰਦਾ।
ਜੀ।
ਉਹਨਾਂ ਨੂੰ ਅਸੀਂ ਦੱਸ ਦੇਣਾ ਵੀ ਆਹ ਚੀਜ਼ ਸਾਨੂੰ ਚਾਹੀਦੀ ਆ, ਉਹ ਸਾਨੂੰ ਦੇ ਦੇਣਾ। ਉਦੋਂ ਬਾਅਦ 'ਚ ਅਸੀਂ ਉਹ 'ਤੇ ਨਾਂ ਲਿਖ ਕੇ ਰੈਡੀ ਕਰਕੇ ਰੱਖਣਾ ਜੀ।
ਵੀ ਮਤਲਬ ਤੁਸੀਂ ਆ ਹੁਣ ਆ ਨਵੇਂ ਆਇਆ ਨਾ ਬਿਲਕੁਲ?
ਹਾਂਜੀ, ਇਹ ਨਵੇਂ ਆਏ ਆ, ਨਵੇਂ ਸਾਲ 'ਤੇ।
ਇਹ ਕੱਲ ਨੂੰ ਪੈਣੇ ਆ, ਨਵੇਂ ਸਾਲ ਤੇ ਪੈਣੇ ਆ ਮਤਲਬ।
ਹਾਂਜੀ, ਨਵੇਂ ਸਾਲ 'ਤੇ ਪੈਣੇ ਜੀ।
ਨਵੇਂ ਸਾਲ ਤੇ ਪੈਣੇ, ਤੇ ਇਹਦੇ ਉੱਪਰ ਤੁਸੀਂ ਸਾਈਜ਼ਾਂ ਦੇ ਹਿਸਾਬ ਨਾਲ ਮਨਪ੍ਰੀਤ ਬਰਨਾਲਾ ਐਵੇਂ ਐਵੇਂ ਤੁਸੀਂ ਕਰਕੇ ਰੱਖਤਾ।
ਹਾਂਜੀ ਹਾਂਜੀ।
ਯਾਰ ਕਿੰਨਾ ਔਖਾ ਕੰਮ ਆ ਯਾਰ, ਹਨਾ? ਦੇਖਣ ਨੂੰ ਐ ਲੱਗਦਾ ਕਿ ਯਾਰ ਕੋਈ ਸੰਸਥਾ ਚੱਲ ਰਹੀ ਹੈ ਕਿਵੇਂ। ਕੱਲਾ ਮੈਂ ਕੱਪੜੇ ਦਾ ਡਿਪਾਰਟਮੈਂਟ ਦਿਖਾ ਰਿਹਾ ਕਿ ਕੱਪੜੇ ਦਾ ਡਿਪਾਰਟਮੈਂਟ ਕਿਵੇਂ ਕੰਮ ਕਰਦਾ manukhta_di_sewa ਦੇ ਵਿੱਚ। ਆਹ ਵੀਰੇ ਹੁਣੀ ਪ੍ਰੈਸ ਕਰ ਰਹੇ, ਇਹ ਬਿਲਕੁਲ ਨਵੇਂ, ਇਹ ਸਾਰੀ ਨਵੇਂ ਸਾਲ ਦੀ ਤਿਆਰੀ ਚੱਲ ਰਹੀ ਹੈ।
ਹਾਂਜੀ ਹਾਂਜੀ ਹਾਂਜੀ, ਸਾਰੀ ਨਵੇਂ ਸਾਲ ਦੀ ਸਵੇਰੇ ਡਰੈਸ ਪਾਈ ਦੀ ਆ, ਐਤਵਾਰ ਅਤੇ ਨਵਾਂ ਸਾਲ ਕੋਈ ਪ੍ਰੋਗਰਾਮ ਹੁੰਦਾ ਜੀ, ਨੀਲੀ ਕੌਫੀ ਡਰੈਸ ਪਾਈ ਦੀ।
ਮਤਲਬ ਵੈਸੇ ਤਿਆਰੀ ਹਰ ਰੋਜ਼ ਹੀ ਚੱਲਦੀ ਆ, ਪਰ ਆ ਅੱਛਾ
ਇਹ ਐਤਵਾਰ ਨੂੰ ਡਰੈਸ ਪਾਉਂਦੇ ਆ ਸਾਰੇ।
ਹਾਂਜੀ,
ਐਤਵਾਰ ਨੂੰ ਹਮੇਸ਼ਾ ਹੀ ਪੈਣੀ ਆ, ਕਿਉਂਕਿ ਕੋਈ ਨਾ ਕੋਈ ਆਉਂਦਾ,
ਅਤੇ ਜਦ ਹਾਂਜੀ
ਹਾਂਜੀ, ਦਿਨ ਤਿਉਹਾਰ ਤੇ ਇੱਕੋ ਡਰੈਸ ਪੈਂਦੀ ਹੈ ਜੀ।
ਕੋਈ ਦਿਨ ਦਿਹਾੜ ਆਉਂਦਾ, ਕਿਸੇ ਦਾ ਬਰਥਡੇ ਆ, ਕਿਸੇ ਦਾ ਕਿਵੇਂ ਆ, ਤਾਂ ਉਦੋਂ ਫਿਰ ਜਦੋਂ ਕੋਈ ਦਿਨ ਨੂੰ ਸੈਲੀਬ੍ਰੇਟ ਕਰਦੇ ਉਦੋਂ ਵਰਦੀ ਪਾ ਦਿੰਦੇ ਆ,
ਹਾਂਜੀ ਹਾਂ,
ਹਾਂਜੀ,
ਸਾਰੇ ਮੈਂਬਰਾਂ ਦੀ ਵਰਦੀ ਪਾ
ਵੈਸੇ ਵੀ ਰੂਟੀਨ ਪੱਕੀ ਚੱਲਦੀ ਹਾਲੇ ਕੱਪੜਿਆਂ ਦੀ।
ਜਿੱਦਾਂ ਹੁਣ ਨਵਾਂ ਸਾਲ ਆ, ਸਾਰਿਆਂ ਦੇ ਵਰਦੀ ਪਾਵਾਂਗੇ।
ਦਿੰਦੇ। ਤੁਸੀਂ ਦੇਖੋ ਵੀ ਇਹ ਤਕਰੀਬਨ ਜਿੰਨਾ ਕੁ ਮੇਰਾ ਅੰਦਾਜ਼ਾ ਸ਼ਾਇਦ
ਕਿੱਦਾਂ ਕਿੰਨੇ ਆਪਣੇ
ਹਾਂਜੀ, ਤਿੰਨ ਉਹਨਾਂ ਦਾ ਅਲੱਗ ਹੈ ਜੀ।
ਇਹ ਇੱਥੇ ਬੀਬੀਆਂ ਦੇ ਕੱਪੜੇ ਅਲੱਗ ਆ, ਇਹ ਜੈਂਟਸ ਵਾਲਾ,
ਹਾਂਜੀ, ਇਹ ਜੈਂਟਸ ਆ।
ਉਹ ਅਲੱਗ ਆ ਜੀ। ਹਾਂਜੀ
ਉਹ ਐਡਾ ਡਿਪਾਰਟਮੈਂਟ ਹੀ ਉਧਰ ਬੀਬੀਆਂ ਦਾ ਹੋਊਗਾ,
ਹਾਂਜੀ,
ਹਾਂਜੀ, ਉਹਨਾਂ ਦਾ ਅਲੱਗ ਆ ਜੀ।
ਉਧਰ ਬੀਬੀਆਂ ਦਾ ਡਿਪਾਰਟਮੈਂਟ ਅਲੱਗ ਆ, ਇਹ ਸਾਰਾ ਜੈਂਟਸ ਵਾਲਾ।
ਹਾਂ, ਟੇਲਰ।
ਇੱਧਰਲੇ ਪਾਸੇ ਵੀਰ ਹੁਣੀ ਜਿਹੜੇ ਬੰਦੇ ਕੁੜਤੇ ਪਜਾਮੇ ਸਿਉਂਦੇ ਆ ਉਹਨਾਂ ਦੇ ਹਿਸਾਬ ਨਾਲ
ਇਹ ਟੇਲਰ ਹੈ ਜੀ। ਹਾਂਜੀ, ਇਹ ਟੇਲਰ ਹੈ ਜੀ ਇੱਧਰਲੇ ਪਾਸੇ, ਅਤੇ ਉਹਨਾਂ ਨੂੰ ਦੱਸ ਦਈਦਾ, ਫਿਰ ਉਹ ਸਾਨੂੰ ਉਹਨਾਂ ਦੇ ਨਾਪ ਦੇ ਬਣਾ ਕੇ ਦੇ ਦਿੰਦੇ।
ਜੀ। ਗੁਰਪ੍ਰੀਤ, ਜਿਹੜੇ ਬੰਦੇ ਤੇਰੇ ਨਾਲ ਇੱਥੇ ਮਦਦ ਕਰਦੇ ਆ ਉਹ ਆਪਣੀ ਸੰਸਥਾ ਦੇ ਹੀ ਜਿਹੜੇ ਮਤਲਬ ਵਿੱਚ ਆਪਾਂ ਪੇਸ਼ੈਂਟ ਲੈ ਕੇ ਆਉਂਦੇ ਆ, ਉਵੇਂ ਹੀ ਉਹ ਸਾਰੇ ਉਹੀ ਮਦਦ ਕਰਦੇ ਆ
ਹਾਂਜੀ ਹਾਂਜੀ, ਉਵੇਂ ਵੀ ਆ, ਵਿੱਚ ਵਲੰਟੀਅਰ ਵੀ ਆ ਜੀ।
ਵੀ ਮਤਲਬ ਕੋਈ ਬੰਦੇ ਸੇਵਾ ਕਰਨ ਵਾਲੇ ਆ ਜਾਂਦੇ ਉਹ ਵੀ ਲੈ ਲੈਂਦੇ ਆ ਬਾਈ ਹੁਣਾਂ ਤੋਂ ਕਹਿ ਕੇ ਸੇਵਾ ਵੀ ਮੈਂ ਅਸੀਂ ਇੱਥੇ ਸੇਵਾ ਕਰਨੀ ਚਾਹੁੰਦੇ ਆ।
ਹਾਂਜੀ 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 ਹਾਂਜੀ, ਜਿੱਦਾਂ ਹਾਂਜੀ
ਤਾਂ ਕੁਝ ਬੰਦੇ ਉਹ ਆ ਜਿਹੜੇ ਮਤਲਬ ਪੇਸ਼ੈਂਟ ਆਏ ਸੀ ਤੇ ਹੁਣ ਸੇਵਾਦਾਰ ਬਣ ਗਏ।
ਹਾਂਜੀ, ਹੁਣ ਸੇਵਾ ਕਰਾਉਂਦੇ ਨਾਲ।
ਤੁਸੀਂ ਦੇਖੋ ਕਿੰਨਾ ਔਖਾ ਡਿਪਾਰਟਮੈਂਟ ਆ ਇੱਥੇ ਨਾ। ਜੇ ਤੁਸੀਂ manukhta_di_sewa ਦੇ ਵਿੱਚ ਐਂਟਰ ਕਰੋਗੇ ਨਾ, ਤਾਂ ਤੁਸੀਂ ਸਮਝ ਲਓ ਵੀ ਇੱਕ ਦੇਸ਼ ਦੇ ਵਿੱਚ ਐਂਟਰ ਕਰ ਗਏ, ਜਿਹੜੇ ਦੇਸ਼ ਦੀ ਸਿਕਿਉਰਿਟੀ ਵੀ ਆਪਣੀ ਆ, ਸਮਝ ਲਓ ਵੀ ਜਿਹੜੇ ਦੇਸ਼ ਨੂੰ ਇੱਕ ਸਰਕਾਰ ਵਾਂਗੂ, ਮਤਲਬ ਮੈਂ ਦੇਸ਼ ਤਾਂ ਕਹਿ ਰਿਹਾ ਵੀ ਇੱਕ ਦੇਸ਼ ਵਾਂਗੂ ਸਰਕਾਰ ਵਾਂਗੂ ਚਲਾਉਣਾ ਪੈਂਦਾ। ਸਾਰੇ ਮਹਿਕਮੇ ਉਵੇਂ ਹੀ ਹੈ ਵੀ ਜਿਵੇਂ ਸਿਹਤ ਮਹਿਕਮਾ ਹੋ ਗਿਆ, ਸਿੱਖਿਆ ਮਹਿਕਮਾ ਹੋ ਗਿਆ, ਸਾਰੇ ਮਹਿਕਮੇ ਜਿੰਨੇ ਸਰਕਾਰ ਦੇ ਮਹਿਕਮੇ ਹੁੰਦੇ ਸੇਮ ਆ। ਮਤਲਬ ਬਾਈ ਗੁਰਪ੍ਰੀਤ ਵੀ ਸਾਡਾ ਇੱਕ ਮੰਤਰੀ ਆ, ਬਾਈ ਗੁਰਪ੍ਰੀਤ ਮੰਤਰੀ ਆ, ਤੇ ਐਵੇਂ ਸਾਰੇ ਇੱਥੇ ਮੰਤਰੀ ਬਣ ਜਾਂਦੇ ਆ।
ਹਾਂ ਬਿਲਕੁਲ ਜੀ। ਹਾਂਜੀ।
ਮੁੱਖ ਮੰਤਰੀ ਵੀ ਸਾਡੇ ਕੋਲ ਤਾਂ ਹੁਣ ਹੈਗੇ ਆ ਯਾਰ, ਮੁੱਖ ਮੰਤਰੀ ਹੈਗਾ ਹੁਣ ਤਾਂ ਸਾਡੇ ਕੋਲ ਮੁੱਖ ਮੰਤਰੀ ਵੀ ਹੈਗਾ।
ਹਾਂਜੀ ਹਾਂਜੀ।
ਮਤਲਬ ਇਹ
ਨਹੀਂ ਨਹੀਂ, ਗੁਰਪ੍ਰੀਤ ਭਾਜੀ ਬਹੁਤ ਕੰਮ ਕਰਦੇ ਵਧੀਆ।
ਜੀ ਹਾਂ, ਮਤਲਬ ਇਹ ਇੱਕ ਦੇਸ਼ ਆ ਯਾਰ, ਮਤਲਬ ਇੱਕ ਤੁਸੀਂ ਕਹਿ ਲਓ ਕਿ ਇੱਕ ਸਰਕਾਰ ਆ।
ਹਾਂਜੀ ਹਾਂਜੀ।
ਸ਼ੁਕਰ ਆ ਮਾਲਕ ਦਾ, ਬੜਾ ਆਨੰਦ ਆਇਆ। ਬਾਈ ਹਰਜੀਤ ਹੁਣਾਂ ਦਾ ਵੀ ਮੈਂ ਨਾ ਸੱਚੀ ਸਾਡੇ ਗੁਆਂਢੀ ਆ, ਸਾਡੇ ਵੱਡੇ ਬਾਈ ਹਰਿੰਦਰ ਹੁਣਾਂ ਦੇ ਬੇਟੇ ਆ, ਉਹਨਾਂ ਦੇ ਪੋਤੇ ਦਾ ਵਿਆਹ ਹੋਇਆ ਸੀ ਤੇ ਉਹਦੇ ਨਾ ਖੁਸ਼ੀ ਦੇ ਵਿੱਚ ਅਸੀਂ ਇੱਥੇ ਆਏ ਸੀਗੇ 31 ਤਰੀਕ ਨੂੰ। ਅਸੀਂ ਕਿਹਾ ਵੀ ਆਪਾਂ ਵਿਆਹ, ਜਿਵੇਂ ਆਪਾਂ ਕਹਿੰਦੇ ਵੀ ਵਿਆਹ ਲੱਗ ਜੂ ਆਪਣਾ, ਤੇ ਉਸ ਖੁਸ਼ੀ ਦੇ ਮੌਕੇ ਤੇ ਅਸੀਂ ਇੱਥੇ ਆਏ ਸੀਗੇ ਤੇ ਇੱਥੇ ਆ ਕੇ ਫਿਰ ਅਸੀਂ ਆ ਕੇ ਗੇੜਾ ਦਿੰਨੇ ਹੁੰਦੇ ਆ। ਪਰ ਮੈਂ ਸੱਚੀ ਬਾਹਰੋਂ ਬਾਹਰੋਂ ਮੁੜ ਜਾਂਦਾ। ਮੈਂ ਗੁਰਿੰਦਰ ਬਾਈ ਨੂੰ ਵੀ ਐਂ ਆਖਿਆ ਕਿ ਗੁਰਿੰਦਰ ਬਾਈ, ਮੈਂ ਬਾਹਰੋਂ ਬਾਹਰੋਂ ਮੁੜ ਜਾਂਦਾ ਯਾਰ, ਵੀ ਮੈਂ ਨਾ ਅੰਦਰ ਐਵੇਂ ਡੀਪਲੀ ਨਹੀਂ ਆ ਕੇ ਦੇਖਿਆ ਕਿ ਕੋਈ ਸਿਸਟਮ ਚੱਲਦਾ ਕਿਵੇਂ ਆ। ਇੱਥੇ ਆ ਕੇ ਮੈਨੂੰ ਬਾਈ ਗੁਰਪ੍ਰੀਤ ਮਿਲ ਗਿਆ। ਫਿਰ ਮੈਂ ਕਿਹਾ ਯਾਰ 2 ਮਿੰਟ ਗੱਲ ਕਰਦੇ ਹਾਂ ਆਪਾਂ, ਸੰਗਤ ਨਾਲ ਸਾਂਝੀ ਕਰਦੇ ਹਾਂ, ਨਾਲ ਤਾਂ ਪਤਾ ਲੱਗੂਗਾ ਵੀ ਕਿਵੇਂ ਕੋਈ ਇੱਕ ਮਹਿਕਮਾ ਕਿਵੇਂ ਚੱਲਦਾ। ਤਾਂ ਆਪਾਂ ਉਹ ਵੀ ਦਿਖਾ ਦਈਏ ਜਿੱਥੇ ਕੱਪੜੇ ਧੋਂਦੇ ਆ। ਦੇਖੀ ਆ ਕਿੱਡਾ ਵੱਡਾ ਮਹਿਕਮਾ ਹੈ। ਇੱਥੇ ਬਾਈ ਜੀ ਤੁਹਾਡੇ ਕੋਲੇ ਕੱਪੜੇ ਆ ਜਾਂਦੇ ਆ, ਹਸਪੀਟਲ 'ਚੋਂ ਵੀ ਕੱਪੜੇ ਆਉਂਦੇ ਹੋਣਗੇ ਤੁਹਾਡੇ ਕੋਲੇ, ਸਾਰੇ ਪਾਸਿਓਂ ਆਉਂਦੇ ਆ।
ਹਾਂਜੀ ਬਾਈ, ਹਸਪੀਟਲ ਦੇ, ਹਾਂਜੀ, ਆਹ ਹਸਪੀਟਲ ਦੇ ਅਲੱਗ ਪਏ ਨੇ ਸਾਰੇ, ਇਹ ਅਲੱਗ ਰੱਖੇ ਜਾਣੇ।
ਅੱਛਾ, ਇਹ ਹਸਪੀਟਲ ਦੇ
ਹਾਂਜੀ, ਉਹ ਵਾਲੇ ਜਿਹੜੇ ਅੱਡ ਅੱਡ ਫਲੋਰਾਂ ਦੇ ਆ ਸਾਰੇ, ਅਲੱਗ ਅਲੱਗ ਫਲੋਰਾਂ ਦੇ ਉਵੇਂ ਹੀ ਜਾਣੇ ਆ ਉੱਥੇ।
ਜੀ।
ਜਿਹੜੇ
ਅੱਛਾ, ਐਵੇਂ ਨਹੀਂ ਗਾ ਵੀ ਪਹਿਲੇ ਫਲੋਰ ਦਾ ਦੂਜੇ ਤੇ ਉੱਠ ਜਾਊ, ਦੂਜੇ ਦਾ ਤੀਜੇ ਤੇ, ਐਵੇਂ ਵੀ ਨਹੀਂ ਹੋਣਾ ਜੀ।
ਨਹੀਂ ਨਹੀਂ, ਜਿਹੜੇ ਆਹ ਕੱਪੜੇ ਨੇ ਇਹ ਸਾਰੇ ਇੱਕ ਥਾਂ ਹੀ ਜਾਣੇ ਨੇ। ਜਿਹੜੇ ਵੱਡੇ ਕੱਪੜੇ ਆ ਜਿਵੇਂ ਕੰਬਲ ਚਾਦਰਾਂ ਵਾ, ਇਹ ਅਲੱਗ ਅਲੱਗ ਫਲੋਰਾਂ 'ਤੇ ਜਾਣੀਆਂ।
ਜੀ ਜੀ
ਆਹ ਇੱਕ ਥਾਂ 'ਤੇ ਜਾਣੇ, ਉੱਥੇ ਮੁੰਡੇ ਲੱਗੇ ਹੋਏ ਆ, 16 17 ਜਾਣੇ ਆ ਉਹ ਇਹਨਾਂ ਨੂੰ ਸੈੱਟ ਬਣਾਉਂਦੇ ਸਾਰੇ।
ਜੀ
ਜਿਹੜੇ ਤਾਂ ਪ੍ਰੈਸ ਕਰਨ ਵਾਲੇ ਆ, ਮਤਲਬ ਉਹ ਪ੍ਰੈਸ
ਜੀ
ਆਪਾਂ ਬੇਸਮੈਂਟ ਚੋਂ ਆਏ ਨਾ ਥੱਲੇ,
ਕਰਾਈ ਜਾਂਦੇ ਆ।
ਜੀ।
ਉੱਥੇ ਗੱਲ ਕਰ ਰਹੇ, ਉੱਥੇ ਚੱਲੇ ਨਾ ਧੋ ਕੇ ਜਿੱਥੋਂ ਆਪਾਂ ਆਏ ਆ ਉੱਥੇ ਡਿਸਟ੍ਰੀਬਿਊਟ।
ਔਰ ਜਿੱਥੋਂ ਆਪਾਂ ਆਏ ਆ ਉੱਥੇ ਚਲੇ ਜਾਣੇ ਆ, ਇਹ ਗੁਰਪ੍ਰੀਤ ਹੋਣਾ ਕੋਲੇ, ਗੁਰਪ੍ਰੀਤ ਹੋਣਾ ਕੋਲੇ ਚਲੇ ਜਾਣੇ ਆ।
ਹਾਂਜੀ, ਗੁਰਪ੍ਰੀਤ ਉਹਨਾਂ ਕੋਲੇ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ ਜਿਹੜੇ ਬਿਮਾਰ, ਹਾਂਜੀ,
ਜਿਹੜੇ ਆਹ ਵੱਡੇ ਆ ਇਹ ਅੱਡੋ ਅੱਡ ਫਲੋਰਾਂ ਦੇ ਵਿੱਚ ਆ।
ਅੱਛਾ ਜੀ
ਜਿਵੇਂ ਆਹ ਹਸਪੀਟਲ ਦੇ ਅਲੱਗ ਇੱਥੇ ਆਈ ਜਾਣੇ ਆ, ਇਹ ਅਲੱਗ ਹੀ ਪੈਣੇ ਆ, ਆਹ ਅਲੱਗ ਫਲੋਰ ਦੇ ਆ।
ਜੀ।
ਜਿਵੇਂ
ਇਹ ਹਰ ਰੋਜ਼ ਕਿੰਨੇ ਘੰਟੇ ਦਾ ਕੰਮ ਹੁੰਦਾ ਜਿਹੜਾ ਤੁਹਾਡੇ ਕੋਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਘੰਟੇ ਦਾ ਕੰਮ ਹੁੰਦਾ?
ਸਿਆਲਾਂ ਦੇ ਵਿੱਚ ਤਾਂ ਜੀ 12 12 ਵੀ ਵੱਜ ਜਾਂਦੇ ਆ ਰਾਤ ਦੇ।
ਰਾਤ ਨੂੰ 12 ਵਜੇ ਤੱਕ ਹਰ ਰੋਜ਼?
ਜਿਵੇਂ ਹੁਣ ਨਹੀਂ, ਹਰ ਰੋਜ਼ ਨਹੀਂ, ਜਿਵੇਂ ਧੁੰਦਾਂ ਪੈਂਦੀਆਂ ਵਾ, ਨਹੀਂ ਦਿਨ ਲੱਗਦੇ, ਫਿਰ ਸੁਕਾਉਣ 'ਤੇ ਟਾਈਮ ਲੱਗਦਾ ਸਾਨੂੰ।
ਜੀ ਜੀ। ਹੂੰ
ਸੁਕਾਉਣ ਦਾ ਚੱਲਦਾ ਵਾ ਪ੍ਰੋਸੈਸ 12 ਵਜੇ ਤੱਕ, 11 ਵਜੇ ਤੱਕ ਹਾਂਜੀ। ਅਤੇ ਜੇ ਦਿਨ ਲੱਗੇ ਰਹਿਣ ਫਿਰ ਜਾਣੀ ਚਲਾਉਣੀ ਤਾਂ ਸਾਨੂੰ ਫਿਰ ਵੀ ਉਹ ਪੈਂਦੀ ਆ ਮਸ਼ੀਨ।
ਜੀ।
ਫਿਰ ਆਏ ਆ ਵੀ 8-9 ਵਜੇ ਤੇ ਕਰੋ ਵਾਲੀ ਸੁਕਾਉਣ ਵਾਲੀ ਆਪਣੀ।
ਨਹੀਂ ਨਹੀਂ, ਆਹ ਸੇਮ ਆ ਧੋਣ ਵਾਲੀ ਮਸ਼ੀਨ ਐਡੀ ਵੱਡੀ,
ਇਹ ਧੋਣ ਵਾਲੀ ਹੈ, 100 ਕਿੱਲੋ ਦੀ ਹੈ ਜੀ, 100 ਕਿੱਲੋ ਦੀ ਉਹ ਵਾਲੀ ਆ।
ਇਹ ਬਣਵਾਈ ਹੈ ਐਡੀ ਵੱਡੀ ਕਿ ਇਹ ਮਤਲਬ ਆਉਂਦੀਆਂ
ਨਹੀਂ ਆਉਂਦੀਆਂ ਜੀ, ਸਾਰਾ ਨੰਗਰ ਕੰਪਨੀ ਆ ਇਹ, ਉਹ ਬਣਾਉਂਦੇ ਇੱਥੇ
ਜਿਵੇਂ ਵੱਡੇ ਵੱਡੇ ਥਾਵਾਂ ਤੇ ਜਿਹੜੀਆਂ ਲੱਗਦੀਆਂ ਵੀ ਹੋਟਲਾਂ 'ਚ ਜਾਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ, ਹਾਂ ਵੀ ਉਹ ਮਸ਼ੀਨਾਂ ਇਹ।
ਵੱਡਿਆਂ ਤੇ। ਹਾਂਜੀ, ਪੈਲਸਾਂ ਪੂਲਸਾਂ 'ਚ ਵੱਡਿਆਂ 'ਚ। ਹਾਂਜੀ ਜੀ, ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਮਤਲਬ ਛੋਟੀਆਂ ਚੱਲ ਜਾਂਦੀਆਂ ਹਜੇ, ਕਿਉਂਕਿ ਉਹਨਾਂ ਨੇ ਤਾਂ ਇੱਕ ਦੋ ਵਾਰ ਕੋਈ ਧੋਣੇ ਹੁੰਦੇ ਆ, ਤਾਂ ਡੇਲੀ ਵਾਲਾ ਵਾ ਨਾ ਸਿਸਟਮ।
ਹਾਂ ਹਾਂ, ਵੀ ਹਰ ਰੋਜ਼ ਇੰਨਾ ਉਹ ਜੀ।
ਇਹ 100-100 ਕਿੱਲੋ ਵਾਲੀਆਂ ਦੋਨੇ, ਉਹ 30 ਕਿੱਲੋ ਵਾਲੀ ਹੈ ਜੀ ਉਹ ਵਾਲੀ।
ਹੂੰ।
ਆਹ ਡਰਾਇਰ 100 ਕਿੱਲੋ ਦਾ ਹਾਈਡਰੋ।
ਇਹਦੇ ਇਸ ਨੂੰ ਜੋੜ ਦੇ ਕੱਪੜੇ।
ਇਹ ਨਿਚੋੜਨ ਵਾਲੀਆਂ ਦੋਨੇ, ਇੱਕ ਉਹ ਵਾਲੀ ਉਹ ਲੱਗੀ ਹੋਈ ਛੋਟੀ, ਉਹ ਸੁਕਾਉਣ।
ਤੇ ਜਿਹੜੇ ਆਹ ਬੰਦੇ ਆ, ਇਹ ਸਾਰੇ ਆਪਣੇ ਕੋਲੇ ਪਹਿਲਾਂ ਪੇਸ਼ੈਂਟ?
ਇਹ ਸਾਰੇ ਠੀਕ ਠੀਕ ਹੋਏ ਹੋਏ ਆ ਜੀ ਹੁਣ
ਅੱਛਾ, ਇਹ ਸਾਰੇ ਠੀਕ ਹੋਏ ਵੇ ਆ ਤੇ ਹੁਣ ਇਹ ਸੇਵਾ ਕਰਦੇ ਆ ਸਾਰੇ
ਸਾਰੇ ਸੇਵਾ, ਸਾਰੇ ਤਕਰੀਬਨ ਕੋਈ ਵੀ ਜਿੰਨੇ ਵੀ ਬੰਦੇ ਦਿਸ ਰਹੇ ਇੱਥੇ, ਸਾਰੇ ਮੰਦ ਮੁੰਦੇ ਠੀਕ ਹੋਏ ਹੋਏ ਆ।
ਜੀ।
ਗੋਇਲ ਸਾਹਿਬ ਆਓ।
ਹਾਂ,
ਉਹ ਮਾਨਸਾ ਤੋਂ ਆਪਣਾ
ਹਾਂ, ਤੇ ਉਹ ਉਧਰੋਂ ਧੋ ਕੇ, ਇਹ ਧੋ ਕੇ ਵੀ ਅੱਡੋ ਅੱਡ ਮਸ਼ੀਨਾਂ 'ਚ ਧੋਨੇ ਆ, ਜਿਹੜੇ ਮਤਲਬ ਪੇਸ਼ੈਂਟ ਵਾਲੇ ਹੁੰਦੇ ਆ ਉਹ ਅਲੱਗ ਮਸ਼ੀਨਾਂ 'ਚ ਧੋਨੇ ਆ।
ਹਾਂਜੀ, ਅਲੱਗ ਅਲੱਗ ਜਿਵੇਂ ਨਹੀਂ, ਆਹ ਪੇਸ਼ੈਂਟ ਵਾਲੀਆਂ ਹੀ ਆ ਇਹ ਪੇਸ਼ੈਂਟ ਵਾਲੀਆਂ, ਉਹ ਹੋ ਗਈ ਮਤਲਬ ਖਾਜ ਵਾਲੀ, ਜਿਵੇਂ ਅਲਰਜੀ ਵਾਲੇ ਹੋ ਗਏ ਕੱਪੜੇ।
ਅੱਛਾ, ਇਹ ਪੇਸ਼ੈਂਟ ਵਾਲੀਆਂ ਜੀ। ਅੱਛਾ, ਉਹ ਅੱਡ ਆ ਜਿਹੜੀ ਖਾਜ ਵਾਲੀ, ਅਲਰਜੀ ਵਾਲੇ
ਹਾਂ, ਆਹ ਬੱਚਿਆਂ ਦੇ ਤੇ ਵਲੰਟੀਅਰਾਂ ਦੇ ਛੋਟੀਆਂ ਮਸ਼ੀਨਾਂ।
ਮਿੱਠੀ ਭਰੀ
ਉਧਰਲੇ ਪਾਸੇ।
ਉੱਥੇ ਰੱਖ ਦੇ, ਉੱਥੇ ਰੱਖ ਦੇ, ਉਹ ਉੱਥੇ ਰੱਖ ਦੇ।
ਅਸਤਰਾਂ ਭਾਈ ਦੀਆਂ ਤਿੰਨ ਪੈਂਟਾਂ ਧੋਣੀਆਂ ਵਾ,
ਦੋਨੋਂ ਬਸ ਕਰ।
ਆ ਜਾ, ਮੰਤਰੀ ਦੇ ਗਿਆ ਆਰਡਰ ਬਈ।
ਧੋਣੀਆਂ ਤਿੰਨ ਪੈਂਟਾਂ
ਹਾਂ ਹਾਂ, ਕੋਈ ਨਹੀਂ,
ਹਾਂ ਹਾਂ,
ਸਤਨਾਮ ਭਾਈ ਦੀਆਂ
ਠੀਕ ਆ।
ਠੀਕ ਹੈ। ਤੇ ਜਿਹੜਾ ਜਿਹੜਾ ਉਹ ਡਰਾਇਰ ਆ ਬਾਈ ਜੀ,
ਦੇ ਦਿਓ ਉਹਨੂੰ।
ਉਹ ਹਾਈਡਰੋ ਸਕੂਨ ਵਾਲਾ ਜੀ।
ਉਹ ਵੀ ਡਰਾਇਰ ਆ, ਇਹ ਵੀ ਡਰਾਇਰ ਆ।
ਨਹੀਂ, ਇਹ ਹਾਈਡਰੋ ਨੇ ਨਿਚੋੜਨ ਵਾਲੇ ਨੇ, ਉਹ ਸੁਕਾਉਣ ਵਾਲਾ।
ਇਹ ਨਿਚੋੜ।
ਉਹ ਤੇ ਗੈਸ ਲੱਗਦੀ ਹੈ ਨਾਲ ਸਿਲੰਡਰ
ਅੱਛਾ, ਐਨੇ ਤਾਂ ਸਿਰਫ ਨਿਚੋੜ ਦੇਣੇ ਆ, ਪਰ ਸਿੱਲੇ ਛੱਡ ਦੇਣੇ ਆ।
ਨਿਚੋੜਨਾ। ਆਹ ਵੀ ਇਦਾਂ ਹੋ ਜਾਣੇ ਆ। ਸਾਰੇ ਧੋ ਧੋ ਕੇ ਰੱਖੇ ਪਏ ਆ,
ਪਾਉਣੇ ਔਖੇ ਆ।
ਆ ਸਾਰੇ ਧੋ ਧੋ ਕੇ ਰੱਖੇ ਹੋਏ ਨੇ।
ਆ ਸਲਾਬੇ ਆ।
ਹਾਂ, ਇਹ ਨਿਚੋੜੇ ਹੋਏ ਆ, ਇਹਦੇ ਵਿੱਚ ਦੀ ਕੱਢੇ ਹੋਏ ਆ।
ਆਓ ਜੇ ਸਲਾਬੇ ਐਵੇਂ ਪਾਵਾਂਗੇ ਤੇ ਮੁਸ਼ਕ ਜਾਣਗੇ, ਨਹੀਂ ਤਾਂ ਫਿਰ ਇਹ
ਇਹ ਜਾਂ ਤਾਂ ਹੁਣ ਬਾਹਰ ਰੱਸੀਆਂ ਤੇ ਪੈਣਗੇ ਜਾਂ ਫਿਰ ਉਹਦੇ ਵਿੱਚ ਦੀ ਕੱਢਣੇ ਪੈਣੇ ਆ।
ਹਾਂ ਜਾਂ ਤਾਂ ਬਾਹਰ ਸੁੱਕਣੇ ਪੈਣਗੇ ਪ੍ਰੀਤ।
ਜਿੰਨਾ ਸੁੱਕ ਗਿਆ ਸੁੱਕ ਗਿਆ ਉੱਥੇ,
ਇੰਨਾ ਥਾਂ ਹੀ ਨਹੀਂ ਹੋਣਾ ਇੱਥੇ ਸਿਆਲਾਂ ਚ।
ਹਾਂ ਹਾਂ,
ਜਿੰਨਾ ਉੱਥੇ ਸੁੱਕ ਗਿਆ ਸੁੱਕ ਗਿਆ, ਬਾਕੀ ਸਾਰਾ ਸ਼ਾਮ ਨੂੰ ਚਲਾ ਦੇਣੀ, ਇਹਦੇ ਵਿੱਚ ਦੀ ਕੱਢਣਾ।
ਜਿੰਨੇ ਸ਼ਾਮ ਤੱਕ ਬਾਹਰ ਜਿਹੜੇ ਪਾਏ ਹੋਏ ਆ ਸੁੱਕ ਗਏ ਸੁੱਕ ਗਏ, ਨਹੀਂ ਸ਼ਾਮ ਨੂੰ ਰਾਤ ਨੂੰ ਫਿਰ ਉਹ ਤੇ ਝੁੱਟੀ ਲੱਗਣੀ ਆ, ਫਿਰ ਉਵੇਂ ਸੁੱਕਣੇ ਆ। ਦੇਖ ਲੈ ਕਿੱਡਾ ਯਾਰ, ਫਿਰ ਇਹ ਉਹ ਅੱਡੋ ਅੱਡ ਫਲੋਰਾਂ ਤੇ ਜਾਣੇ ਆ, ਫਿਰ ਡਿਸਟਰੀਬਿਊਟ ਹੋਣੇ ਆ ਉੱਥੇ ਜਾ ਕੇ, ਜਿਹੜਾ ਆਪਾਂ ਪਹਿਲਾਂ ਵੀਡੀਓ ਦੇਖ ਕੇ ਆਏ ਉੱਥੇ ਹੋ ਕੇ ਆਉਣੇ ਆ, ਤੇ ਉਦੋਂ ਨੂੰ ਫਿਰ ਦੁਬਾਰਾ ਸਾਈਕਲ ਆਈ ਹਰ ਰੋਜ਼ ਚੱਲੀ ਜਾਣਾ।
ਆਈ ਜਾਂਦੇ ਕੱਪੜੇ ਤਾਂ ਆਈ ਜਾਂਦੇ ਆ ਜੀ ਸਾਰਾ ਦਿਨ, ਕਿਉਂਕਿ ਹੁਣ ਨੂੰ ਆਈ ਜਾਂਦੇ ਨਾਲ ਦੀ ਨਾਲ ਉੱਥੇ ਮੁੰਡੇ ਜਿਹੜੇ ਲਿਬੜੀ ਜਾਂਦੇ, ਨਾਲ ਦੀ ਨਾਲ ਹੀ ਆਈ ਜਾਂਦੇ।
ਤੁਸੀਂ ਦੇਖ ਲਓ ਵੀ ਇਹ ਨਿੱਤ ਦਾ ਪ੍ਰੋਸੈਸ ਆ। ਹੂੰ
ਕੋਈ ਹਸਪੀਟਲ ਚੋਂ ਚਾਦਰ ਕਿਸੇ ਦੀ ਗਿੱਲੀ ਹੋਈ, ਕਿਸੇ ਦਾ ਕੀ ਹੋ ਗਿਆ, ਇਸ ਤਰ੍ਹਾਂ ਬਾਹਰਲੇ ਫਲੋਰ ਚੋਂ ਆ ਜਾਂਦੇ ਵੀ ਆਪਣੇ ਇੱਧਰ ਟੈਂਪਰੇਰੀ ਵਾਰਡ ਚੋਂ।
ਹੂੰ ਹੂੰ ਤੁਸੀਂ ਕਿੰਨੇ ਚਿਰ ਤੋਂ ਇੱਥੇ ਡਿਊਟੀ ਦਿੰਦੇ ਆ?
ਮੈਂ ਗਈ 2018 ਦਾ ਬਾਹਰ ਨਾੜੇ ਤੋਂ।
2018 ਤੋਂ ਲੈ ਕੇ।
ਹਾਂਜੀ,
ਹਰ ਰੋਜ਼ ਆਉਂਦੇ, ਅਪ ਡਾਊਨ ਕਰਦੇ ਆ, ਕਿੱਥੇ ਪੈ ਜਾਂਦੇ?
ਨਹੀਂ ਇੱਥੇ ਰਹਿੰਦੇ ਤੁਹਾਡੀ ਕਿ ਮੇਰਾ ਪਿੰਡ ਆ, ਤੇਰਾ ਗੁਆਂਢੀ।
ਇੱਥੇ ਰਹੋ। ਅੱਛਾ, ਫਿਰ ਤਾਂ ਆਪਾਂ ਜਮਾ ਗੁਆਂਢੀ ਆ।
ਹਾਂਜੀ,
ਹਾਂ, ਤੇ ਜੇ ਮੰਨ ਲਓ ਵੀ ਕੋਈ ਬੰਦੇ ਦਾ ਦਿਲ ਹੋਵੇ ਵੀ ਇੱਕ ਦਿਨ ਲਈ ਸੇਵਾ ਕਰਨ ਆਉਣਾ, ਦੋ, ਉਹ ਤੁਹਾਡੇ ਕੋਲੇ ਆਵੇ ਕਿ ਪਹਿਲਾਂ ਉੱਥੇ ਜਾ ਕੇ ਲਿਖਾਉਂਦਾ?
ਆਹ ਜਿੱਥੇ ਮਰਜ਼ੀ, ਜਿੱਥੇ ਉਹਦਾ ਜੀ ਕਰਦਾ ਜੀ।
ਫਿਰ ਉਹ ਜੇ ਇੱਥੇ ਸੇਵਾ ਕਰਨੀ ਚਾਹੁੰਦਾ ਤਾਂ ਇੱਥੇ ਪਹਿਲਾਂ ਉੱਥੇ ਆ ਕੇ ਲਿਖਾ ਦੇਵੇ, ਫਿਰ ਇੱਥੇ ਆ ਕੇ ਬਾਈ ਹੋਣਾ ਕੋਲੇ ਆ ਜਾਵੇ, ਵੀ ਜਿਹੜੇ ਡਿਪਾਰਟਮੈਂਟ ਦੇ ਵਿੱਚ ਇੱਕ ਅੱਧਾ ਦਿਨ ਬੰਦਾ ਲਾਉਣਾ ਚਾਹੁੰਦਾ, ਹਨਾ।
ਹਾਂਜੀ, ਇੱਥੇ ਆ। ਹਾਂਜੀ ਹਾਂਜੀ,
ਇਹ ਮਨੀਸ਼ ਹੈ ਵੀਰੇ,
ਅੱਛਾ ਜੀ, ਮਨੀਸ਼।
ਇਹ ਮੁੰਡਾ।
ਜਿੰਨੇ ਕੱਪੜੇ ਡਿਮਾਂਡ ਆ ਸਾਰੀ ਇਹਨੇ ਕਰਨੀ ਹੈ। ਕੱਪੜਾ ਡਿਸਟ੍ਰੀਬਿਊਟ ਸਾਰਾ ਕਰਦਾ ਵੀਰੇ,
ਅੱਛਾ, ਮਨੀਸ਼ ਨੇ ਜਿਹੜੀ ਕੱਪੜੇ ਦੀ ਡਿਮਾਂਡ ਆ।
ਜਿੰਨੀ ਸੰਸਥਾ ਡਿਮਾਂਡ ਆ ਸਾਰੀ ਇਹਨੇ ਕਰਨੀ ਆ ਵੀਰੇ। ਇਹਨੇ ਸਾਰਿਆਂ ਨੂੰ ਦੇਣੇ ਆ, ਅਲਾਉਡ ਇਹਨੇ ਕਰਨੇ ਆ। ਇਹਦੀ ਟੀਮ ਅਲੱਗ ਆ, ਉਹ ਗੁਰਪ੍ਰੀਤ ਟੀਮ ਅਲੱਗ ਆ, ਇਹਦੀ ਟੀਮ ਅਲੱਗ ਆ।
ਅੱਛਾ ਅੱਛਾ,
ਇਹਨਾਂ ਨੇ ਸਾਰੇ ਨਵਾਂ ਕੱਪੜਾ ਜਿਹਨੂੰ ਦੇਣਾ ਇਹਨੇ ਦੇਣਾ,
ਜਿਹੜਾ ਨਵੇਂ ਕੱਪੜੇ ਦੀ ਜਿਹੜੀ ਡਿਮਾਂਡ ਨਿਕਲਣੀ ਆ ਵੀ ਕਿਸੇ ਨੂੰ ਆਹ ਸਾਈਜ਼ ਦੇ ਇਸ ਫਲੋਰ ਤੇ ਇੰਨੇ ਚਾਹੀਦੇ ਆ, ਤਾਂ ਉਹ ਹਾਂ ਇਹਨੇ ਆ ਕੇ ਦੱਸਣਾ।
ਉਹ ਇਹਨੇ ਗੁਰਪ੍ਰੀਤ ਨੂੰ ਦੇ ਦੇਣੇ ਆ।
ਇਹ ਤੋਂ ਬਾਅਦ ਦੇਖੋ ਵੀ ਐਵੇਂ ਮਹਿਕਮੇ ਆ,
ਇਹ ਚੱਲਦਾ ਹੁਣ ਜਿਵੇਂ
ਜਿਵੇਂ ਕਿ ਸੰਗਤ
ਐਵੇਂ ਸਿਸਟਮ।
ਕੋਈ ਸਾਨੂੰ।
ਜਿਹੜਾ ਕੱਪੜਾ ਦੇ ਕੇ ਜਾਂਦੀ ਆ ਪੁਰਾਣਾ, ਇੱਕ ਤਾਂ ਆਪਣੀ ਟੀਮ ਉਹ ਕਰਦੀ ਆ, ਜਿਵੇਂ ਕਿ ਅਲੱਗ ਅਲੱਗ ਕਰਦੇ ਭਾਗਾਂ 'ਚ ਵੰਡਦੇ ਆ।
ਜੀ
ਇੱਕ ਕੱਪੜਾ ਆਪਣੇ ਬਜ਼ੁਰਗਾਂ ਵਾਸਤੇ ਜਿਹੜੇ ਅੰਦਰ ਪਾਉਣ ਵਾਸਤੇ ਅਸੀਂ ਕੱਢਦੇ ਹਾਂ।
ਜੀ
ਇੱਕ ਕੱਪੜਾ ਜਿਹੜਾ ਆਪਣੇ ਕੰਮ ਨਹੀਂ ਆਉਣਾ, ਉਹ ਆਪਾਂ ਸੰਗਤ ਨੂੰ ਦੇਣਾ ਵਾ, ਜਿਵੇਂ ਕਿ ਕੈਂਪ ਦੇ ਵਿੱਚ ਯੂਜ਼ ਹੁੰਦਾ।
ਜੀ ਜੀ,
ਅਤੇ ਇੱਕ ਕੱਪੜਾ ਜਿਹੜਾ ਉਹ ਆ ਜਿਹੜਾ ਯਾਨੀ ਕਿ ਵੇਸਟ ਹੁੰਦਾ, ਯਾਨੀ ਕਿ ਬਿਲਕੁਲ ਕੰਮ ਦਾ ਨਹੀਂ ਹੁੰਦਾ, ਉਹ ਅਸੀਂ ਯਾਨੀ ਕਿ ਕੰਬਲ ਕੁੰਬਲ ਬਣਵਾ ਲੈਂਦੇ ਹਾਂ, ਜਿਵੇਂ ਕਿ ਅਸੀਂ ਫੈਕਟਰੀ 'ਤੇ ਭੇਜ ਦਿੰਦੇ ਹਾਂ।
ਹਾਂ ਜੀ
ਇੱਕ ਨਵਾਂ ਕੱਪੜਾ ਜਿੰਨਾ ਵੀ ਆਉਂਦਾ ਆਪਣਾ ਸੰਗਤ ਦੇ ਕੇ ਜਾਂਦਾ ਵਾ ਕੱਪੜਾ, ਉਹ ਆਪਾਂ ਅਲੱਗ ਅਲੱਗ ਕਰਕੇ ਸਾਈਜ਼ਾਂ ਮੁਤਾਬਕ ਰੱਖਣਾ ਹੁੰਦਾ ਵਾ।
ਜੀ,
ਸਾਰੇ ਆਪਣੇ ਸਟੋਰ ਦੇ ਵਿੱਚ ਸਾਰਾ ਮੈਨੇਜ ਕਰਦੇ ਹਾਂ।
ਹੂੰ
ਕਿੰਨਾ ਬੂਟ ਚਾਹੀਦਾ, ਕੱਪੜਾ ਚਾਹੀਦਾ, ਉਹ ਇੱਕ ਸਾਲ ਪਹਿਲਾਂ ਕਰਕੇ ਰੱਖਣਾ ਪੈਂਦਾ। ਸਰਦੀ ਆਉਣ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਸਰਦੀ ਦਾ ਕੱਪੜਾ ਕਿੰਨਾ ਵਾ, ਗਰਮੀ ਆਉਣ ਤੋਂ ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਗਰਮੀਆਂ ਦਾ ਕੱਪੜਾ ਕਿੰਨਾ ਪਿਆ ਅਤੇ ਆਪਾਂ ਨੂੰ ਸਾਈਜ਼ ਪਤਾ ਕਰੀ।
ਇਹ ਤਾਂ ਫੌਜ ਵਾਂਗੂ ਮੈਨੂੰ ਐਂ ਲੱਗਦਾ ਵੀ ਟ੍ਰੇਨਿੰਗ ਹੀ ਬਹੁਤ ਔਖਾ ਕੰਮ। ਤੁਸੀਂ ਦੇਖੋ ਫੌਜ ਵਾਂਗੂ ਯਾਰ ਸਿਸਟਮ ਚੱਲਦਾ ਯਾਰ। ਕੋਈ ਸੰਸਥਾ ਐਵੇਂ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਆਪਾਂ ਕਈ ਵਾਰੀ ਮਿਲਦੇ, ਮੈਂ ਬਾਈ ਗੁਰਪ੍ਰੀਤ ਨੂੰ ਮਿਲਦਾ ਮੁੜ ਜਾਂਦਾ ਵੀ ਇੰਨਾ ਡੀਪ ਮੈਂ ਨਹੀਂ ਉਤਰ ਕੇ ਵੇਖਿਆ ਸੀ ਕਿ ਐਵੇਂ ਕੋਈ ਸਿਸਟਮ ਨੂੰ ਐਵੇਂ ਚਲਾ ਸਕਦਾ ਨਾ।
ਸਾਰੇ ਡਿਪਾਰਟਮੈਂਟ ਅਲੱਗ ਚੱਲਦੇ ਕੰਮ ਕਰਦੇ ਆ।
ਵੈਸੇ ਵਾਹਿਗੁਰੂ ਆ ਚਲਾਉਣ ਵਾਲਾ, ਹਨਾ।
ਲੰਗਰ ਵਾਲੇ ਅਲੱਗ ਕਰਦੇ ਆ, ਮੈਡੀਸਨ ਵਾਲੇ ਅਲੱਗ ਕਰਦੇ ਆ, ਹਸਪਤਾਲ ਅਲੱਗ ਕਰਦੇ, ਸਾਰਿਆਂ ਦਾ ਅਲੱਗ ਅਲੱਗ ਚੱਲੀ ਜਾਂਦਾ ਆ, ਡਿਊਟੀ ਕਰੀ ਜਾਂਦੇ।
ਵਾਹ। ਵੀਡੀਓ ਨੂੰ ਸ਼ੇਅਰ ਕਰਿਓ, ਲੋਕਾਂ ਤੱਕ ਪਹੁੰਚਦੇ ਕਰਿਓ। ਮੈਨੂੰ ਲੱਗਦਾ ਕਿ ਮੇਰੇ ਵਰਗੇ ਬਹੁਤ ਸਾਰੇ ਹੋਣਗੇ ਜਿਨ੍ਹਾਂ ਨੂੰ ਐਵੇਂ ਨਹੀਂ ਪਤਾ ਕਿ ਇਹ ਜਿਹੜੀ ਸੰਸਥਾ ਹੈ ਇਹ ਐਵੇਂ ਚੱਲਦੀ ਹੈ। ਇਹਦਾ ਇੱਕ ਛੋਟਾ ਜਿਹਾ ਆਪਾਂ ਡਿਪਾਰਟਮੈਂਟ ਦਿਖਾਇਆ, ਐਵੇਂ ਕਦੇ ਨਾ ਕਦੇ ਹੋਰ ਡਿਪਾਰਟਮੈਂਟ ਵੀ ਆਪਾਂ ਦਿਖਾਵਾਂਗੇ manukhta_di_sewa ਦੇ।